ਅੰਮ੍ਰਿਤਸਰ ਵਾਲਮੀਕ ਸਮਾਜ ਦੇ ਲੋਕਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਵਿਵੇਕ ਬਿੰਦਰਾ ਯੂਟਿਊਬਰ ਦੇ ਖਿਲਾਫ ਦਰਖਾਸਤ। ਜੀ ਹਾਂ, ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਪੁਲਿਸ ਕਮਿਸ਼ਨਰ ਦੇ ਦਫ਼ਤਰ ਦੀਆਂ ਤਸਵੀਰਾਂ, ਜਿੱਥੇ ਕਿ ਵਾਲਮੀਕ ਸਮਾਜ ਦੇ ਲੋਕਾਂ ਦੇ ਵੱਲੋਂ ਵਿਵੇਕ ਬਿੰਦਰਾ, ਜੋ ਕਿ ਇੱਕ ਯੂਟਿਊਬਰ ਹਨ ਅਤੇ ਮੋਟੀਵੇਸ਼ਨਲ ਸਪੀਕਰ ਵੀ ਹਨ, ਉਹਨਾਂ ਉੱਤੇ ਦੋਸ਼ ਲੱਗੇ ਹਨ ਕਿ ਉਹਨਾਂ ਨੇ ਸ਼੍ਰੀ ਭਗਵਾਨ ਵਾਲਮੀਕ ਦੇ ਖਿਲਾਫ ਭੱਦੀ ਸ਼ਬਦਾਵਲੀ ਵਰਤੀ, ਜਿਸ ਨੂੰ ਲੈ ਕੇ ਵਾਲਮੀਕ ਸਮਾਜ ਦੇ ਲੋਕਾਂ ਦੇ ਵੱਲੋਂ ਵਿਵੇਕ ਬਿੰਦਰਾ ਦੇ ਖਿਲਾਫ ਪਰਚਾ ਦਰਜ ਕਰਨ ਦੀ ਅਤੇ ਕਾਨੂੰਨੀ ਬਣਦੀ ਕਾਰਵਾਈ ਕਰਨ ਦੀ ਦਰਖਾਸਤ ਦਿੱਤੀ ਗਈ ਹੈ।
ਸ਼੍ਰੀ ਸ਼੍ਰੀ ਇੱਕ ਸੌ ਅੱਠ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਮੇਰਾ ਨਾਮ ਬਾਬਾ ਸਨੀ ਨਾਥ ਹੈ। ਇੱਕ ਯੂਟਿਊਬ ਚੈਨਲ ਜਿਹਦਾ ਵਿਵੇਕ ਬਿੰਦਰਾ, ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਜੀ ਹੈ, ਜਿਨ੍ਹਾਂ ਨੇ ਦੁਨੀਆ ਰਚਾਈ ਹੈ। ਸਾਰੇ ਰਿਸ਼ੀਆਂ ਦੇ ਸਿਰ ਤੇ, ਰਿਸ਼ੀ ਮੁਨੀਆਂ ਸਿਰ ਤੇ, ਗੁਰੂ ਅਵਤਾਰਾਂ ਦੇ ਸਿਰ ਤੇ ਇਹ ਜਿਹੜੀ ਧਰਤੀ ਟਿਕੀ ਪਈ ਹੈ। ਜੇ ਅੱਜ ਕੁਛ ਵੀ ਬਚਾਅ ਹੁੰਦਿਆ ਦੁਨੀਆ ਜਾਂ ਕੋਈ ਵੀ ਸਾਹ ਲੈਂਦੀ ਏ, ਤਾਂ ਉਹ ਸਿਰਫ ਭ- ਭਗਵਾਨਾਂ ਕਰਕੇ, ਗੁਰੂ ਅਵਤਾਰਾਂ ਕਰਕੇ ਅੱਜ ਅਸੀਂ ਇਸ ਦੁਨੀਆ ਦੇ ਸਾਹ ਲੈਂਦੇ ਨੇ। ਇੱਕ ਵਿਵੇਕ ਬਿੰਦਰਾ ਜਿਹਨੇ ਬਹੁਤ ਹੀ ਗਲਤ ਸ਼ਬਦ ਬੋਲੇ ਵੀ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ ਨੇ ਲੋਕੇ ਰਮਾਇਣ ਸੁਣੀ। ਅਸੀਂ ਪ੍ਰਸ਼ਾਸਨ ਨੂੰ ਇਹੋ ਹੀ ਕਹਾਂਗੇ, ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ, ਠੀਕ ਹੈ। ਉੱਤੋਂ ਉਸ ਤੋਂ ਬਾਅਦ ਉਹਨਾਂ ਨੇ ਬਜਰ- ਬਜਰੰਗ ਬਲੀ ਜੀ ਬਾਰੇ ਵੀ ਬਹੁਤ ਗਲਤ ਬੋਲਿਆ ਵੀ ਉਹਨਾਂ ਨੇ ਜਿਹੜਾ ਗ੍ਰੰਥ ਸਾਹਿਬ ਸੀ ਉਹ ਉਹਦੇ 'ਤੇ ਸੁੱਟਤਾ ਸਮੁੰਦਰ 'ਤੇ। ਤੇ ਅਸੀਂ ਜਲਦ ਤੋਂ ਜਲਦ ਪ੍ਰਸ਼ਾਸਨ ਨੂੰ ਉੱਤੇ ਤਿੱਖੀ ਕਾਰਵਾਈ ਕੀਤੀ ਜਾਵੇ। ਜੇ ਨਹੀਂ ਕਰਦੇ, ਤਿੱਖਾ ਸੰਘਰਸ਼ ਲੜਾਂਗੇ, ਜਿਹੜਾ ਜ਼ਿੰਮੇਵਾਰ ਪ੍ਰਸ਼ਾਸਨ ਹੋਵੇਗਾ। ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।